ਤਿੰਨ ਪੁਆਇੰਟ ਚੱਲ ਰਹੇ ਨੇ ਲੇਬਰ ਦੇ, ਸੱਤ ਪ- ਤੋਂ ਅੱਠ ਪੁਆਇੰਟ ਨੇ ਉਰੇ ਅਨਲੋਡਿੰਗ ਦੇ। ਉਹਦੇ ਕਰਕੇ ਬਹੁਤ ਵੱਡੀ ਸਮੱਸਿਆ ਆ ਰਹੀ ਹੈ। ਇੱਕ ਆਉਣ ਜਾਣ ਦਾ, ਬਾਕੀ ਰੋਟੀ ਚਾਹ ਦਾ ਬਹੁਤ ਵੱਡੀ ਸਮੱਸਿਆ ਜੀ। ਸਾਰੇ ਡਰਾਈਵਰ
ਐਫਸੀਆਈ ਮੁਰਦਾਬਾਦ, ਐਫਸੀਆਈ ਮੁਰਦਾਬਾਦ, ਪ੍ਰਤਾਪ ਬਾਜਵਾ ਮੁਰਦਾਬਾਦ, ਪ੍ਰਤਾਪ ਬਾਜਵਾ ਮੁਰਦਾਬਾਦ, ਸਾਈਲੋ ਪਲਾਂਟ ਮੁਰਦਾਬਾਦ, ਸਾਈਲੋ ਪਲਾਂਟ ਮੁਰਦਾਬਾਦ, ਸਾਈਲੋ ਪਲਾਂਟ ਮੁਰਦਾਬਾਦ, ਐਫਸੀਆਈ ਮੁਰਦਾਬਾਦ, ਐਫਸੀਆਈ ਮੁਰਦਾਬਾਦ।
ਆ ਕਿੰਨੇ ਟਰੱਕ ਡਰਾਈਵਰ ਵੀਰ ਖੜੇ ਨੇ, ਕਿੰਨੇ ਟਰੱਕ ਖੜੇ ਨੇ ਜੀ ਇੱਥੇ। ਤਿੰਨ ਤਿੰਨ ਚਾਰ ਚਾਰ ਦਿਨ ਅਨਲੋਡਿੰਗ ਨਹੀਂ ਹੁੰਦੀ ਜੀ। ਜਿਵੇਂ ਮੰਡੀਆਂ ਚੋਂ ਮਾਲ ਲਿਫਟਿੰਗ ਹੋ ਗਿਆ, ਲਿਫਟਿੰਗ ਤੋਂ ਬਾਅਦ ਗੱਡੀਆਂ ਇੱਥੇ ਆਉਂਦੀਆਂ ਨੇ ਤੇ ਇੱਥੇ ਆ ਕੇ ਗੱਡੀਆਂ ਉਤਰਦੀਆਂ ਨੇ ਜੀ। ਚਾਰ ਚਾਰ ਦਿਨ ਕੋਈ ਸੁਣਵਾਈ ਨਹੀਂ, ਕੋਈ ਵੀ ਇੱਥੇ ਟਰੱਕ ਡਰਾਈਵਰ ਦੀ ਜਾਣੀ ਕੋਈ ਸੁਣਵਾਈ ਨਹੀਂ, ਕੋਈ ਪਾਣੀ ਨਹੀਂ ਪੀਣ ਨੂੰ, ਕੋਈ ਰੋਟੀ ਨਹੀਂ ਖਾਣ ਨੂੰ, ਆਉਣ ਜਾਣ ਦਾ ਵੀ ਕੋਈ ਸਿਸਟਮ ਨਹੀਂ ਹੈਗਾ ਜੀ ਇੱਥੋਂ।
ਮੁਰਦਾਬਾਦ, ਮੁਰਦਾਬਾਦ, ਐਫਸੀਆਈ ਮੁਰਦਾਬਾਦ, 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 ਪ੍ਰਤਾਪ ਬਾਜਵਾ ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, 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 ਐਫਸੀਆਈ ਮੁਰਦਾਬਾਦ, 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 ਪ੍ਰਤਾਪ ਬਾਜਵਾ ਮੁਰਦਾਬਾਦ, ਮੁਰਦਾਬਾਦ।
ਉਹ ਡਰਾਈਵਰ ਆ ਰਿਹਾ ਬਾਹਰ, ਸਾਰੇ ਬਾਹਰ ਆਓ। ਆਪਾਂ ਮਾੜਿਆ ਦਈਏ ਮੀਡੀਆ ਨੂੰ ਇਹਨਾਂ ਦੀ ਕੱਢੀਏ। ਆ ਗਏ ਸਰਪੰਚ ਸਾਹਿਬ।
ਕੀ ਮਸਲਾ ਕੀ ਹੈ ਜੀ ਜਿਹੜਾ ਤੁਹਾਡੀ ਪਰੇਸ਼ਾਨ ਟਰੱਕ ਡਰਾਈਵਰ?
ਇੱਥੇ ਜੀ ਹਰ ਇੱਕ ਸੀਜ਼ਨ 'ਚ ਤਕਰੀਬਨ ਹੁੰਦਾ, ਐਤਕੀਂ ਬਾਹਲਾ ਜ਼ਿਆਦਾ ਹੋ ਰਿਹਾ ਵੀ ਜਿਹੜੇ ਟਰੱਕ ਨਾਭੇ ਤੋਂ, ਸਮਾਣੇ ਤੋਂ, ਭਾਦਸੋਂ ਤੋਂ, ਕਈ ਮੰਡੀਆਂ ਚੋਂ, ਅੱਡ ਅੱਡ ਸੈਂਟਰਾਂ ਚੋਂ ਆਉਂਦੇ ਨੇ ਭਰ ਕੇ, ਲੋਡ ਹੋ ਕੇ ਚਾਰ ਚਾਰ ਪੰਜ ਪੰਜ ਦਿਨ ਖਾਲੀ ਨਹੀਂ ਹੁੰਦੇ ਜੀ। ਉਰੇ ਅੱਠ ਪੁਆਇੰਟ ਨੇ ਖਾਲੀ ਹੋਣ ਵਾਸਤੇ, ਜਿਹੜੇ ਟਰੱਕ ਨੂੰ ਅਨਲੋਡਿੰਗ ਲੱਗਣ ਵਾਸਤੇ ਅੱਠ ਪੁਆਇੰਟ ਨੇ, ਉਹਨਾਂ ਚੋਂ ਸਿਰਫ ਚਾਰ ਪੁਆਇੰਟ ਚੱਲਦੇ ਜਿਨ੍ਹਾਂ ਦੇ ਤਿੰਨ ਤਿੰਨ ਚਾਰ ਚਾਰ ਬੰਦੇ ਨੇ ਜੀ ਸਿਰਫ, ਜਦ ਕਿ ਇੱਕ ਟੋਲੀ ਦੇ ਵਿੱਚ ਦਸ ਬਾਰਾਂ ਬੰਦੇ ਹੋਣੇ ਚਾਹੀਦੇ ਆ ਖਾਲੀ ਕਰਨ ਵਾਸਤੇ। ਇੱਥੇ ਘੱਟੋ ਘੱਟ ਡੇਢ ਸੌ ਟਰੱਕ ਖਾਲੀ ਹੋਣਾ ਚਾਹੀਦਾ, ਜਿਹੜਾ ਕਿ ਜਾਂਦੇ ਕਰਨ ਦਿਨ ਚ ਜ਼ੋਰ ਮਾਰ ਕੇ ਦਸ ਪੰਦਰਾਂ ਟਰੱਕ ਖਾਲੀ ਕਰਦੇ ਨੇ।
ਸਰਕਾਰ ਦਾ ਕਹਿਣਾ ਵੀ ਲਿਫਟਿੰਗ ਦੀ ਕੋਈ ਦਿੱਕਤ ਨਹੀਂ, ਨਾ ਆੜ੍ਹਤੀਏ ਨੂੰ ਨਾ ਟਰੱਕ ਡਰਾਈਵਰਾਂ ਨੂੰ। ਕੀ ਲੱਗਦਾ ਕਿੰਨੇ ਕੁ ਇੰਤਜ਼ਾਮ ਸਰਕਾਰ ਦੇ?
ਸਹੀ ਸਰਕਾਰ ਕਹਿੰਦੀ ਉਹ ਲਿਫਟਿੰਗ ਤਾਂ ਚਲੋ ਜੀ ਮੰਡੀਆਂ ਦੇ ਵਿੱਚੋਂ ਸਹੀ ਹੁੰਦੀ ਆ, ਭਰ ਕੇ ਉਰੇ ਆ ਜਾਂਦੀਆਂ ਨੇ ਗੱਡੀਆਂ, ਪਰ ਉਰੇ ਅਨਲੋਡਿੰਗ ਨਹੀਂ ਸਹੀ ਹੋ ਰਹੀ। ਅਨਲੋਡਿੰਗ ਬਿਲਕੁਲ ਸਹੀ ਨਹੀਂ ਹੋ ਰਹੀ। ਚਾਰ ਚਾਰ ਪੰਜ ਪੰਜ ਦਿਨ ਟਰੱਕ ਖੜਦੇ ਆ, ਨਾ ਉਰੇ ਖਾਣ ਨੂੰ ਆ ਨਾ ਪੀਣ ਨੂੰ, ਪਾਣੀ ਤੱਕ ਦਾ ਇੰਤਜ਼ਾਮ ਨਹੀਂ ਹੈਗਾ ਜੀ ਟਰੱਕਾਂ ਵਾਲਿਆਂ ਲਈ, ਡਰਾਈਵਰਾਂ ਲਈ। ਇਨਸਾਨੀਅਤ ਨਾਤੇ ਬਹੁਤ ਮਾੜਾ ਹਾਲ ਹੈ ਜੀ।
ਕੀ ਫੈਸਲਾ ਆਪਰੇਟਰਾਂ ਨੇ ਅਖੀਰ 'ਚ ਹੁਣ ਕੀਤਾ ਜੀ?
ਇਹ ਫੈਸਲਾ ਲਿਆ ਜੀ ਸਾਰੇ ਆਪਰੇਟਰਾਂ ਨੇ ਵੀ ਜੇ ਜਾਣ ਦੇ ਕਾਰਨ ਨਹੀਂ ਕੋਈ ਇਹ ਮਸਲੇ ਦਾ ਹੱਲ ਹੁੰਦਾ, ਫਿਰ ਸਾਰੇ ਟਰੱਕ ਆਪਰੇਟਰ ਹੜਤਾਲ ਤੇ ਜਾਣਗੇ, ਉਰੇ ਜਾਮ ਕਰਨਗੇ। ਇਹਨੂੰ ਜੋ ਵੀ ਮਾਲ ਬਣਦਾ ਸੀਲੋ ਨੂੰ ਦੇਣਾ ਚਾਹੀਦਾ, ਉਹ ਨਹੀਂ ਉਰੇ ਪਹੁੰਚ ਸਹੀ ਨਹੀਂ ਹੋਣੀ। ਪਹਿਲਾਂ ਉੱਥੇ ਅਨਲੋਡਿੰਗ ਲੋਕਲ 'ਚ ਹੋਊਗੀ, ਫਿਰ ਉਹੀ ਮਾਲ ਉੱਠ ਕੇ ਆਊ। ਸਰਕਾਰ ਲਈ ਬਹੁਤ ਵੱਡਾ ਘਾਟਾ ਜੀ ਉਹ।
ਪਿਆ ਪਿਆ ਜਲੂਸ ਨੇ ਪਾਪੇ ਨੇ।
ਪਾਣੀ ਨਹੀਂ, ਤਿੰਨ ਤਿੰਨ ਤਾਂ ਲੇਬਰ ਵਾਲੇ ਲੱਗੇ ਹੋਏ ਨੇ ਜੀ, ਉਹਦਾ ਹੋਣਾ ਹੀ ਹੈ ਡਰ, ਉਹ ਵੀ ਸੱਤ
ਕੰਮ ਕੰਮ ਚਲਾਇਆ ਜਮੀ ਖੜਾ ਦੋ ਆਪਣਾ, ਕੀ ਲੋੜ
ਆ ਮਾਲੇ ਨਾਲ ਉਹ ਗੱਲ ਖਤਮ।
ਚਾਰ ਚਾਰ ਦਿਨ ਹੋ ਗਏ ਤਿੰਨ ਤਿੰਨ ਖੜਿਆਂ ਨੂੰ ਇੱਥੇ, ਪੈਣਾ ਚੌਥਾ ਦਿਨ ਹੈ। ਸਾਡਾ ਛੋਟਾ ਹਾਥੀ ਦਾ ਉਹ ਚੀਜ਼ਾਂ ਖਾਲੀ ਹੋਊਗੀ ਕਿਤੇ ਚੌਥੇ ਦਿਨ ਬਾਅਦ, ਪੰਜਵੇਂ ਦਿਨ ਖਾਲੀ ਹੋਣਗੀਆਂ ਗੱਡੀਆਂ।
ਐਫਸੀਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਫਸੀਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਫਸੀਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਦੇ ਅੰਦਰ ਵੀਰੇ ਆਓ, ਤੁਸੀਂ ਆਓ ਤਾਂ ਤੁਹਾਡੇ ਤੋਂ ਬਿਨਾਂ ਕੰਮ
ਮੁਰਦਾਬਾਦ, ਐਫਸੀਆਈ ਮੁਰਦਾਬਾਦ, ਐਫਸੀਆਈ ਮੁਰਦਾਬਾਦ। ਪ੍ਰਤਾਪ ਬਾਜਵਾ ਮੁਰਦਾਬਾਦ, ਪ੍ਰਤਾਪ ਬਾਜਵਾ ਮੁਰਦਾਬਾਦ। ਸਾਈਲੋ ਪਲਾਂਟ ਮੁਰਦਾਬਾਦ, ਸਾਈਲੋ ਪਲਾਂਟ ਮੁਰਦਾਬਾਦ, ਸਾਈਲੋ ਪਲਾਂਟ ਮੁਰਦਾਬਾਦ। ਐਫਸੀਆਈ ਮੁਰਦਾਬਾਦ, ਐਫਸੀਆਈ ਮੁਰਦਾਬਾਦ। Hello, hello, hello. Problem ਤਾਂ ਤੁਸੀਂ ਦੇਖ ਲਓ ਜੀ, ਆ ਕਿੰਨੇ ਟਰੱਕ ਡਰਾਈਵਰ ਵੀਰ ਖੜੇ ਨੇ, ਕਿੰਨੇ ਟਰੱਕ ਖੜੇ ਨੇ ਜੀ ਇੱਥੇ। ਤਿੰਨ ਤਿੰਨ ਚਾਰ ਚਾਰ ਦਿਨ ਅਨਲੋਡਿੰਗ ਨਹੀਂ ਹੁੰਦੀ ਜੀ। ਜਿਵੇਂ ਮੰਡੀਆਂ ਚੋਂ ਮਾਲ ਲਿਫਟਿੰਗ ਹੋ ਗਿਆ, ਲਿਫਟਿੰਗ ਤੋਂ ਬਾਅਦ ਗੱਡੀ
ਕੀ ਫੈਸਲਾ ਆਪਰੇਟਰਾਂ ਨੇ ਅਖੀਰ 'ਚ ਹੁਣ ਕੀਤਾ ਜੀ?
ਇਹ ਫੈਸਲਾ ਲਿਆ ਜੀ ਸਾਰੇ ਆਪਰੇਟਰਾਂ ਨੇ ਵੀ ਜੇ ਜਾਣ ਦੇ ਕਾਰਨ ਨਹੀਂ ਕੋਈ ਇਹ ਮਸਲੇ ਦਾ ਹੱਲ ਹੁੰਦਾ, ਫਿਰ ਸਾਰੇ ਟਰੱਕ ਆਪਰੇਟਰ ਹੜਤਾਲ ਤੇ ਜਾਣਗੇ, ਉਰੇ ਜਾਮ ਕਰਨਗੇ। ਇਹਨੂੰ ਜੋ ਵੀ ਮਾਲ ਬਣਦਾ ਸੀਲੋ ਨੂੰ ਦੇਣਾ ਚਾਹੀਦਾ, ਉਹ ਨਹੀਂ ਉਰੇ ਪਹੁੰਚ ਸਹੀ ਨਹੀਂ ਹੋਣੀ। ਪਹਿਲਾਂ ਉੱਥੇ ਅਨਲੋਡਿੰਗ ਲੋਕਲ 'ਚ ਹੋਊਗੀ, ਫਿਰ ਉਹੀ ਮਾਲ ਉੱਠ ਕੇ ਆਊ। ਸਰਕਾਰ ਲਈ ਬਹੁਤ ਵੱਡਾ ਘਾਟਾ ਜੀ ਉਹ।
ਪ੍ਰੋਬਲਮ ਤਾਂ ਤੁਸੀਂ ਦੇਖ ਲਓ ਜੀ, ਆ ਕਿੰਨੇ ਟਰੱਕ ਡਰਾਈਵਰ ਵੀਰ ਖੜੇ ਨੇ, ਕਿੰਨੇ ਟਰੱਕ ਖੜੇ ਨੇ ਜੀ ਇੱਥੇ। ਤਿੰਨ ਤਿੰਨ ਚਾਰ ਚਾਰ ਦਿਨ ਅਨਲੋਡਿੰਗ ਨਹੀਂ ਹੁੰਦੀ ਜੀ। ਜਿਵੇਂ ਮੰਡੀਆਂ ਚੋਂ ਮਾਲ ਲਿਫਟਿੰਗ ਹੋ ਗਿਆ, ਲਿਫਟਿੰਗ ਤੋਂ ਬਾਅਦ ਗੱਡੀਆਂ ਇੱਥੇ ਆਉਂਦੀਆਂ ਨੇ ਤੇ ਇੱਥੇ ਆ ਕੇ ਗੱਡੀਆਂ ਉਤਰਦੀਆਂ ਨਹੀਂ ਜੀ। ਚਾਰ ਚਾਰ ਦਿਨ ਕੋਈ ਸੁਣਵਾਈ ਨਹੀਂ, ਕੋਈ ਵੀ ਇੱਥੇ ਟਰੱਕ ਡਰਾਈਵਰ ਦੀ ਜਾਣੀ ਕੋਈ ਸੁਣਵਾਈ ਨਹੀਂ। ਕੋਈ ਪਾਣੀ ਨਹੀਂ ਪੀਣ ਨੂੰ, ਕੋਈ ਰੋਟੀ ਨਹੀਂ ਖਾਣ ਨੂੰ, ਆਉਣ ਜਾਣ ਦਾ ਵੀ ਕੋਈ ਸਿਸਟਮ ਨਹੀਂ ਹੈਗਾ ਜੀ ਇੱਥੋਂ।
ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਕੀਤੀ?
ਪ੍ਰਸ਼ਾਸਨ ਨੂੰ ਵੀ ਕਿ- ਬੇਨਤੀ ਕਰਦੇ ਹਾਂ ਜੀ, ਐਸਡੀਐਮ ਸਾਹਿਬ ਨੂੰ ਵੀ ਦੱਸਿਆ ਅਸੀਂ, ਡੀਸੀ ਸਾਹਿਬ ਨੂੰ ਵੀ ਦੱਸੀਆਂ ਇਹ ਗੱਲਾਂ ਵੀ ਸਾਨੂੰ ਇੱਥੇ ਅਨਲੋਡਿੰਗ ਦੀ ਦਿੱਕਤ ਆ ਰਹੀ ਹੈ, ਲਿਫਟਿੰਗ ਦੀ ਕਿਤੇ ਕੋਈ ਪ੍ਰੋਬਲਮ ਨਹੀਂ ਹੈਗੀ, ਨਾ ਨਾਭਾ ਮੰਡੀ 'ਚ, ਨਾ ਸ਼ੀਟਾਂ ਵਾਲਾ ਮੰਡੀ 'ਚ, ਨਾ ਅਚਲ, ਨਾ ਆਪਣਾ ਕਕਰਾਲਾ। ਸਿਰਫ ਇੱਥੇ ਪ੍ਰੋਬਲਮ ਕੀ ਹੈ, ਇਹ ਤਕਰੀਬਨ ਜਿੱਦਣ ਤੋਂ ਸਾਈਲੋ ਲੱਗਿਆ ਜੀ, ਇੱਥੇ ਅਨਲੋਡਿੰਗ ਦੀ ਸਮੱਸਿਆ ਹਰ ਵਾਰ ਆਉਂਦੀ ਹੈ ਜੀ।
ਲੇਬਰ ਦੀ ਘਾਟ ਹੈ?
ਲੇਬਰ ਦੀ ਘਾਟ ਲਾ ਲਓ ਜੀ, ਜਾਂ ਲੇਬਰ ਨੂੰ ਪੂਰਾ ਪੈਸਾ ਨਹੀਂ ਮਿਲ ਰਿਹਾ ਜੀ, ਕਿਉਂਕਿ ਲੇਬਰ ਜਿਹੜੀ ਇਹਨਾਂ ਨੇ ਲਗਾਈ ਹੋਈ ਹੈ ਜੀ, ਉਹ ਪਿੰਡਾਂ ਚੋਂ ਫੜ ਕੇ ਛੋਟੇ ਛੋਟੇ ਮੁੰਡੇ ਲਗਾਏ ਹੋਏ ਨੇ ਜੀ ਗੱਡੀਆਂ ਖਾਲੀ ਕਰਨ ਲਈ। ਜਾਣੀ ਕੋਈ ਪੱਕੀ ਲੇਬਰ ਦਾ ਇੰਤਜ਼ਾਮ ਨਹੀਂ ਹੈ ਵੀ ਜਿਹਦੇ ਨਾਲ ਤਕਰੀਬਨ ਅੱਸੀ ਤੋਂ ਸੌ ਟਰੱਕ ਖਾਲੀ ਹੋਵੇ। ਇਹ ਟਰੱਕ ਖਾਲੀ ਕਰਦੇ ਨੇ ਵੀਹ ਜਾਂ ਪੱਚੀ, ਵੀਹ ਪੱਚੀ ਟਰੱਕਾਂ ਨਾਲ ਜੀ ਕਿਵੇਂ ਮੰਡੀਆਂ ਚੱਕੀਆਂ ਜਾਣਗੀਆਂ?
ਇੱਥੇ ਨਾ ਜੀ ਚਾਰ ਦਿਨ ਤੋਂ ਗੱਡੀਆਂ ਖੜੀਆਂ ਨੇ।